ਜੇਕਰ ਮਸਾਲਾ ਰੋਮਾਂਸ, ਬ੍ਰੇਕਅਪ ਅਤੇ ਮਿਊਜ਼ਿਕ ਦਾ ਗਲੋਬਲ ਫਲੇਵਰ ਹੋਵੇ ਤਾਂ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਇਸ ਤੋਂ ਵੱਡਾ ਧਮਾਕਾ ਹੋਰ ਹੋ ਵੀ ਕੀ ਸਕਦਾ ਹੈ? ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਦਾ ਪ੍ਰੋਗਰਾਮ ਗਲੈਮਰ ਗੌਸਿਪ ਦੇ ਵਿੱਚ। ਮੈਂ ਤੁਹਾਡੀ ਹੋਸਟ ਤੇ ਦੋਸਤ ਮੁਸਕਾਨ। ਅੱਜ ਅਸੀਂ ਤੁਹਾਡੇ ਲਈ ਬਾਲੀਵੁੱਡ ਤੋਂ ਲੈ ਕੇ ਪੰਜਾਬੀ ਮਿਊਜ਼ਿਕ ਇੰਡਸਟਰੀ ਤੱਕ ਮਸਾਲੇਦਾਰ ਖਬਰਾਂ ਲੈ ਕੇ ਆਏ ਹਾਂ, ਜੋ ਤੁਹਾਡੇ ਮੂਡ ਨੂੰ ਐਕਸਾਈਟਮੈਂਟ ਅਤੇ ਐਂਟਰਟੇਨਮੈਂਟ ਦੀ ਡਬਲ ਡੋਜ਼ ਦੇ ਨਾਲ ਭਰ ਦੇਣਗੀਆਂ। ਤਾਂ ਅੱਜ ਦੇ ਐਪੀਸੋਡ ਦੇ ਵਿੱਚ ਸਭ ਤੋਂ ਪਹਿਲਾਂ ਗੱਲ ਕਰਾਂਗੇ ਮਾਲਟਾ ਦੇ ਵਿੱਚ ਲੱਗੇਗੀ ਪੰਜਾਬੀ ਮਿਊਜ਼ਿਕ ਦੀ ਮਹਿਫਲ, ਫਿਰ ਗੱਲ ਕਰਾਂਗੇ ਤਮੰਨਾ ਭਾਟੀਆ ਅਤੇ ਵਿਜੈ ਵਰਮਾ ਦੇ ਰਿਸ਼ਤੇ ਬਾਰੇ, ਹੁਣ ਸਿਰਫ ਦੋਸਤ ਜਾਂ ਫਿਰ ਹੋ ਸਕਦਾ ਹੈ ਸਿਰਫ ਜਾਣ ਪਛਾਣ ਵਾਲੇ, ਤੇ ਐਪੀਸੋਡ ਦੇ ਅਖੀਰ ਦੇ ਵਿੱਚ ਗੱਲ ਕਰਾਂਗੇ ਹਾਸਿਆਂ ਦੀ ਦੁਨੀਆ ਦੇ ਵਿੱਚ ਵਾਪਸੀ ਕਰਨ ਜਾ ਰਿਹਾ ਹੈ ਭਗਵੰਤ ਮਾਨ ਦਾ ਖਾਸ। ਤਾਂ ਮਾਲਟਾ ਤਿਆਰ ਹੈ ਇੱਕ ਇਤਿਹਾਸਿਕ ਮਿਊਜ਼ਿਕ ਫੈਸਟੀਵਲ ਲਈ, ਜਿੱਥੇ ਪੰਜਾਬੀ ਬੀਟਸ ਪੂਰੇ ਯੂਰਪ ਦੇ ਵਿੱਚ ਗੂੰਜਣਗੀਆਂ। ਮਾਲਟਾ ਬ੍ਰੇਕਿੰਗ ਬਾਰਡਰ ਨਾਮਕ ਇੱਕ ਧਮਾਕੇਦਾਰ ਫਿਲਮ ਫੈਸਟੀਵਲ ਦੀ ਮੇਜ਼ਬਾਨੀ ਕਰਨ ਜਾ ਰਿਹਾ ਹੈ, ਜੋ ਕਿ ਚਾਰ ਤੋਂ ਸੱਤ ਸਤੰਬਰ ਦੋ ਹਜ਼ਾਰ ਪੱਚੀ ਦੇ ਵਿਚਕਾਰ ਹੋਵੇਗਾ, ਤੇ ਇੱਥੇ ਸਾਰਾ ਕੁਝ ਮਿਲੇਗਾ ਜੋ ਇੱਕ ਡਾਈ ਹਾਰਟ ਪੰਜਾਬੀ ਮਿਊਜ਼ਿਕ ਦੇ ਫੈਨ ਨੂੰ ਚਾਹੀਦਾ ਹੁੰਦਾ ਹੈ, ਬੀਟ, ਬੇਸ ਅਤੇ ਮਿਊਜ਼ਿਕ। ਇਸ ਫੈਸਟੀਵਲ ਦੇ ਵਿੱਚ ਕਰਨ ਔਜਲਾ, arjandhillon, jazzyb ਦੇ ਨਾਲ ਨਾਲ ਨਵਾਨ ਸੰਧੂ, ਸੁੱਖਾ, ਤੇਜੀ ਪੰਨੂ ਅਤੇ ਹੋਰ ਪੰਜਾਬੀ ਸੁਪਰਸਟਾਰ ਪਰਫਾਰਮ ਕਰਦੇ ਨਜ਼ਰ ਆਉਣਗੇ। ਟਰੂ ਸਕੂਲ ਵਰਗੇ ਪੰਜਾਬੀ ਸੁਪਰਸਟਾਰ ਆਰਟਿਸਟ ਇਸ ਜਿਹੜੇ ਇਵੈਂਟ ਦੇ ਵਿੱਚ ਧੂਮਾਂ ਮਚਾਣਗੇ। ਯੂਰਪ ਦੀ ਸ਼ਾਨਦਾਰ ਲੋਕੇਸ਼ਨ, ਬੀਚ ਤੇ ਰੇਤ ਅਤੇ ਸਾਡੇ ਸੁਪਰਸਟਾਰ ਸਟੇਜ ਤੇ ਲਾਈਵ ਪਰਫਾਰਮ ਕਰਨਗੇ। ਸਿਰਫ ਇੱਕ ਮਿਊਜ਼ਿਕ ਇਵੈਂਟ ਨਹੀਂ ਹੈ, ਸਗੋਂ ਪੰਜਾਬੀ ਸੰਗੀਤ ਦਾ ਇੱਕ ਵੱਡਾ ਮਹਾਕੁੰਭ ਹੋਣ ਜਾ ਰਿਹਾ। ਦੱਸ ਦਈਏ ਕਿ ਇੰਟਰਨੈਸ਼ਨਲੀ ਜਿਹੜੇ ਇੰਟਰਨੈਸ਼ਨਲ ਲੈਵਲ ਤੇ ਮਸ਼ਹੂਰ ਕਲਾਕਾਰ ਨੇ, ਨਾ ਸਿਰਫ ਦਰਸ਼ਕਾਂ ਦਾ ਮਨੋਰੰਜਨ ਕਰਨਗੇ, ਸਗੋਂ ਅੰਤਰਰਾਸ਼ਟਰੀ ਮੰਚ ਤੇ ਪੰਜਾਬੀ ਸੱਭਿਆਚਾਰ ਅਤੇ ਭਾਸ਼ਾ ਦੀ ਨੁਮਾਇੰਦਗੀ ਵੀ ਮਾਣ ਨਾਲ ਕਰਨਗੇ। ਬਾਲੀਵੁੱਡ ਦੇ ਵਿੱਚ ਰਿਲੇਸ਼ਨਸ਼ਿਪ ਦੀਆਂ ਖਬਰਾਂ ਜਿੰਨੀ ਤੇਜ਼ੀ ਦੇ ਨਾਲ ਆਉਂਦੀਆਂ ਨੇ, ਉਨੀਆਂ ਹੀ ਤੇਜ਼ੀ ਦੇ ਨਾਲ ਟੁੱਟਦੀਆਂ ਵੀ ਨੇ, ਅਤੇ ਇਸ ਵਾਰ ਤਮੰਨਾ ਭਾਟੀਆ ਤੇ ਵਿਜੇ ਵਰਮਾ ਦੇ ਫੈਨਸ ਨੂੰ ਵੱਡਾ ਝਟਕਾ ਲੱਗਿਆ। ਬੀ ਟਾਊਨ ਦੀ ਸਭ ਤੋਂ ਕਿਊਟ ਜੋੜੀ ਦੇ ਵਿੱਚੋਂ ਇੱਕ ਤਮੰਨਾ ਭਾਟੀਆ ਤੇ ਵਿਜੇ ਵਰਮਾ ਦਾ ਰਿਸ਼ਤਾ ਹੁਣ ਖਤਮ ਹੋ ਗਿਆ। ਜਿਨ੍ਹਾਂ ਦੇ ਵਿਆਹ ਦੀਆਂ ਖਬਰਾਂ ਕੁਝ ਹਫ਼ਤੇ ਪਹਿਲਾਂ ਤੱਕ ਚਰਚਾ ਦੇ ਵਿੱਚ ਸੀ, ਹੁਣ ਉਹਨਾਂ ਦਾ ਬ੍ਰੇਕਅਪ ਹੋ ਗਿਆ। ਤਿੰਨ ਸਾਲ ਤੱਕ ਪਿਆਰ 'ਚ ਡੁੱਬੇ ਰਹਿਣ ਤੋਂ ਬਾਅਦ ਹੁਣ ਇਸ ਜੋੜੇ ਨੇ ਵੱਖ ਹੋਣ ਦਾ ਫੈਸਲਾ ਕਰ ਲਿਆ ਹੈ। ਕੁਝ ਮਹੀਨੇ ਪਹਿਲਾਂ ਤੱਕ ਦੋਵਾਂ ਦੇ ਵਿਆਹ ਦੀਆਂ ਖਬਰਾਂ ਆ ਰਹੀਆਂ ਸੀ, ਕਿਹਾ ਜਾ ਰਿਹਾ ਸੀ ਕਿ ਇਹ ਜੋੜਾ ਮੁੰਬਈ ਦੇ ਵਿੱਚ ਇਕੱਠੇ ਘਰ ਖਰੀਦਣ ਜਾ ਰਿਹਾ ਹੈ ਤੇ ਅਚਾਨਕ ਹੁਣ ਬ੍ਰੇਕਅਪ ਦੀਆਂ ਖਬਰਾਂ ਨੇ ਤਹਿਲਕਾ ਮਚਾ ਦਿੱਤਾ ਹੈ। ਤਮੰਨਾ ਅਤੇ ਵਿਜੇ ਆਪਣੀ ਕਿਊਟ ਕੈਮਿਸਟਰੀ ਲਈ ਜਾਣੇ ਜਾਂਦੇ ਨੇ, ਪਰ ਹਾਲ ਹੀ ਦੇ ਵਿੱਚ ਦੋਹਾਂ ਨੇ ਆਪਣੇ ਆਪਣੇ ਇੰਸਟਾਗ੍ਰਾਮ ਤੋਂ ਇੱਕ ਦੂਜੇ ਦੇ ਨਾਲ ਸਾਰੀਆਂ ਤਸਵੀਰਾਂ ਨੂੰ ਡਿਲੀਟ ਕਰ ਦਿੱਤਾ ਹੈ। ਦੱਸ ਦਈਏ ਕਿ ਪਿੰਕ ਵਿਲਾ ਦੀਆਂ ਖਬਰਾਂ ਮੁਤਾਬਕ ਤਮੰਨਾ ਅਤੇ ਵਿਜੇ ਨੇ ਆਪਸੀ ਸਹਿਮਤੀ ਦੇ ਨਾਲ ਵੱਖ ਹੋਣ ਦਾ ਫੈਸਲਾ ਕੀਤਾ ਹੈ। ਤਮੰਨਾ ਤੇ ਵਿਜੇ ਕੁਝ ਹਫ਼ਤੇ ਪਹਿਲਾਂ ਹੀ ਵੱਖ ਹੋ ਗਏ ਸੀ। ਹਾਲਾਂਕਿ ਦੋਵਾਂ ਨੇ ਇਹ ਫੈਸਲਾ ਆਪਸੀ ਆਪਸੀ ਸਹਿਮਤੀ ਦੇ ਨਾਲ ਲਿਆ ਹੈ ਤੇ ਇਹ ਵੀ ਕਿਹਾ ਗਿਆ ਹੈ ਕਿ ਉਹ ਭਵਿੱਖ ਦੇ ਵਿੱਚ ਚੰਗੇ ਦੋਸਤ ਬਣੇ ਰਹਿਣਗੇ। ਇਹ ਕਪਲ ਨੇ ਲਸਟ ਸਟੋਰੀਜ਼ ਟੂ ਦੇ ਪ੍ਰਮੋਸ਼ਨ ਦੌਰਾਨ ਰਿਸ਼ਤੇ ਨੂੰ ਪਬਲਿਕਲੀ ਐਕਸੈਪਟ ਕੀਤਾ ਸੀ। ਫੈਨਸ ਨੂੰ ਉਮੀਦ ਸੀ ਕਿ ਜਲਦੀ ਹੀ ਦੋਵਾਂ ਦਾ ਵਿਆਹ ਹੋਵੇਗਾ। ਫਿਲਹਾਲ ਦੋਵੇਂ ਆਪੋ ਆਪਣੇ ਕਰੀਅਰ ਤੇ ਧਿਆਨ ਦੇ ਰਹੇ ਨੇ ਅਤੇ ਹੁਣ ਇਸ ਖਬਰ ਤੋਂ ਬਾਅਦ ਉਹਨਾਂ ਦੇ ਫੈਨਸ ਨਿਰਾਸ਼ ਹੋ ਗਏ ਨੇ, ਕਿਉਂਕਿ ਉਹ ਇਸ ਜੋੜੀ ਨੂੰ ਵਿਆਹ ਕਰਵਾਉਂਦੇ ਦੇਖਣਾ ਚਾਹੁੰਦੇ ਸੀ। ਪੰਜਾਬੀ ਹਾਸਿਆਂ ਦੀ ਦੁਨੀਆ ਦੇ ਵਿੱਚ ਜਿਹੜਾ ਨਾਂ ਹਮੇਸ਼ਾ ਹੀ ਹੱਸਣ ਹਸਾਉਣ ਨਾਲ ਜੋੜਿਆ ਜਾਂਦਾ ਹੈ, ਉਹ ਹੈ ਜਗਤਾਰ ਜੱਗੀ। ਪੰਜਾਬੀ ਕਾਮੇਡੀ ਦਾ ਇਹ ਸ਼ਹਿਨਸ਼ਾਹ, ਜਿਸਨੇ ਸੀਐਮ ਭਗਵੰਤ ਮਾਨ ਦੇ ਨਾਲ ਆਪਣੇ ਕਾਮੇਡੀ ਸਫ਼ਰ ਨੂੰ ਸ਼ੁਰੂ ਕੀਤਾ ਸੀ, ਸਾਡੇ ਦਿਲਾਂ ਦੇ ਵਿੱਚ ਹਾਸਿਆਂ ਦੀ ਇੱਕ ਅਲੱਗ ਹੀ ਛਾਪ ਛੱਡ ਚੁੱਕਿਆ ਹੈ। ਹੋਣਹਾਰ ਅਦਾਕਾਰ, ਕਾਮੇਡੀਅਨ, ਲਿਖਾਰੀ ਅਤੇ ਸਟੇਜ ਦੇ ਮਾਹਰ ਜੱਗੀ ਨੇ ਸਾਨੂੰ ਹਮੇਸ਼ਾ ਹੀ ਹਸਾਇਆ। ਜਗਤਾਰ ਜੱਗੀ ਨੂੰ ਪੰਜਾਬੀ ਫਿਲਮ ਸੰਜੋਗ ਦਾ ਅਹਿਮ ਹਿੱਸਾ ਬਣਾਇਆ ਗਿਆ ਹੈ ਤੇ ਦੋ ਹਜ਼ਾਰ ਪੰਜ ਦੇ ਫਿਲਮ ਨਲਾਇਕ ਦੇ ਵਿੱਚ ਆਖਰੀ ਵਾਰ ਉਹ ਸਕਰੀਨ ਤੇ ਨਜ਼ਰ ਆਏ ਸੀ। ਹੁਣ ਬਾਅਦ ਚ ਜੱਗੀ ਅਮਰੀਕਾ ਦੇ ਵਿੱਚ ਫਿਰ ਸ਼ਿਫਟ ਹੋ ਗਏ ਸੀ, ਪਰ ਹੁਣ ਉਹ ਪੰਜਾਬੀ ਸਿਨੇਮਾ ਨੂੰ ਆਪਣਾ ਨਵਾਂ ਜੋਸ਼ ਦੇਣ ਲਈ ਬਿਲਕੁਲ ਤਿਆਰ ਹਨ। ਕੋਈ ਵੀ ਦੌਰ ਲੈ ਲਵੋ, ਜਗਤਾਰ ਜੱਗੀ ਦਾ ਹਾਸਿਆਂ ਦੇ ਵਿੱਚ ਵੱਡਾ ਹੱਥ ਰਿਹਾ। ਦੂਰਦਰਸ਼ਨ ਦੇ ਦਿਨਾਂ ਤੋਂ ਲੈ ਕੇ ਜਲਵੇ ਜੱਗੀ ਦੇ ਟੀਵੀ ਸ਼ੋਅ ਤੱਕ ਉਹ ਸਟੇਜ ਤੇ ਰਾਜ ਕਰਦੇ ਰਹੇ। ਕਿਸੇ ਨੇ ਕਿਹਾ ਸੀ ਕਿ ਜਿਹੜਾ ਵੀ ਹਸਾਉਂਦਾ ਹੈ ਉਹ ਕਦੇ ਦਿਲੋਂ ਨਹੀਂ ਲਹਿੰਦਾ। ਜਗਤਾਰ ਜੱਗੀ ਦੀ ਵਾਪਸੀ ਇਹਨਾਂ ਲਫ਼ਜ਼ਾਂ ਨੂੰ ਸੌ ਪਰਸੈਂਟ ਸੱਚ ਕਰਦੀ ਹੈ, ਕਿਉਂਕਿ ਹਾਸਿਆਂ ਦੇ ਬੇਤਾਜ ਬਾਦਸ਼ਾਹ ਵਾਪਸ ਆ ਰਹੇ ਨੇ ਤੇ ਇਸ ਵਾਰ ਵੀ ਤੁਹਾਡੀਆਂ ਅੱਖਾਂ ਦੇ ਵਿੱਚ ਉਹ ਹਾਸਿਆਂ ਵਾਲੇ ਹੰਝੂ ਲੈ ਕੇ ਆਉਣ ਲਈ ਬਿਲਕੁਲ ਤਿਆਰ ਨੇ। ਪੰਜਾਬੀ ਸਿਨੇਮਾ ਦੇ ਵਿੱਚ ਫਿਰ ਤੋਂ ਵਾਪਸੀ ਕਰਨ ਜਾ ਰਹੇ ਨੇ ਜਗਤਾਰ ਜੱਗੀ। ਮਿਊਜ਼ਿਕ ਫਿਲਮਾਂ, ਬ੍ਰੇਕਅਪ, ਹੁਕਅਪ ਅਤੇ ਬਾਲੀਵੁੱਡ ਦੀਆਂ ਅਣਸੁਣੀਆਂ ਕਹਾਣੀਆਂ ਲਈ ਜੁੜੇ ਰਹੋ ਸਾਡੇ ਨਾਲ, ਦੇਖਦੇ ਰਹੋ ਦ ਪ੍ਰੋਗਰਾਮ ਗਲੈਮਰ ਗੌਸਿਪ, ਕਿਉਂਕਿ ਮਨੋਰੰਜਨ ਦੀ ਦੁਨੀਆ ਦੇ ਵਿੱਚ ਤਾਂ ਹਰ ਰੋਜ਼ ਕੁਝ ਨਵਾਂ ਹੁੰਦਾ ਹੀ ਰਹਿੰਦਾ। ਅਸੀਂ ਤੁਹਾਨੂੰ ਇਸ ਦੀ ਪੂਰੀ ਮਸਾਲੇਦਾਰ ਅਪਡੇਟਸ ਦਿੰਦੇ ਰਵਾਂਗੇ ਕਿ ਅੱਜ ਐਂਟਰਟੇਨਮੈਂਟ ਦੀ ਦੁਨੀਆ ਦੇ ਵਿੱਚ ਆਖਰ ਹੋਇਆ ਕੀ ਹੈ। ਇਸ ਲਈ ਜੁੜੇ ਰਹੋ ਸਾਡੇ ਨਾਲ, ਕਿਉਂਕਿ ਸ਼ੋਅ ਮਸਟ ਗੋ ਔਨ।